ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ, ਸਵੇਰ ਦੇ 9 ਵੱਜ ਗਏ, ਮੈਂ ਸਵੇਰੇ 5 ਵਜੇ ਦੀ ਲੱਗੀ ਹਾਂ। ਆ ਪਿੰਦਰ ਦੇ ਇਹਨੂੰ ਐਂ ਕਿਹਾ ਤੀ ਵੀ ਗੱਡੀ ਮੋੜ ਕੇ ਦੂਜੇ ਲੋਟ ਲਾ ਦੇ, ਇੱਥੇ ਘੰਟਾ ਹੋ ਗਿਆ ਮੋਟਰਸਾਈਕਲ ਸਟਾਰਟ। ਸਾਡੇ ਦੇਖ ਲਓ ਸਾਧਨ ਕਿੰਨੇ ਖੜ੍ਹੇ ਨੇ, ਦੋ ਮੋਟਰਸਾਈਕਲ। ਹਜੇ ਸਰਦਾਰ ਜੀ ਕਹਿੰਦੇ ਸਾਨੂੰ ਬੁਲਟ ਚਾਹੀਦਾ, ਖੜਾਉਣ ਨੂੰ ਤਾਂ ਇਹਨਾਂ ਨੂੰ ਨਹੀਂ ਥਾਂ। ਇਹ ਇੰਨੇ ਗੱਡੀ ਗਰਮ ਹੁੰਦੀ ਨੇ, ਉੱਧਰ ਪੰਗੇ ਨੇ। ਹਟ ਜਾ, ਮਾੜਾ ਜਿਹਾ ਕੰਮ ਹੁੰਦਾ, ਅੱਧਾ ਘੰਟਾ ਹਰ ਹਰ ਕਰੀ ਜਾਂਦੇ ਨੇ। ਆ ਸਕੂਟਰੀ ਨੂੰ ਮੈਨੂੰ ਪੁੱਤੇ ਦਾ ਖੜਾਉਣ ਨੂੰ ਤਾਂ ਥਾਂ ਨਹੀਂ, ਹਜੇ ਹੋਰ ਮੰਗਦੇ ਹੋ। ਹੋਰ ਆ ਮਾਸੀ ਨੂੰ ਸਿਖਾ ਦਿਓ ਇੱਕ ਮੋਟਰਸਾਈਕਲ ਤੇ ਆ ਜਾ ਕਰੂ, ਵਗ ਜਾ ਕਰੂ। ਸ਼ੈਫੀ ਅੱਜ ਖੇਤ ਨਹੀਂ ਲੈ ਕੇ ਗਏ ਇਹਨੂੰ। ਵਧੀਆ ਹੋਇਆ, ਵਧੀਆ ਹੋਇਆ, ਵਧੀਆ ਹੋਇਆ, ਲੈ ਕੇ ਨਹੀਂ ਗਏ, ਲੈ ਕੇ ਨਹੀਂ ਗਏ। ਸਕੂਟਰੀ ਵੀ ਧੋਣ ਵਾਲੀ ਹੋਈ ਪਈ ਆ ਦੁਬਾਰੇ, ਇਹਨੂੰ ਵੀ ਬਾਹਰ ਹੀ ਕੱਢ ਦਾਂਗੇ। ਚੱਲ ਫੇਰ ਕਰ ਲਾ ਦਾਂਗੇ, ਪਹਿਲਾਂ ਗੱਡੀ ਮੋੜ ਕੇ ਲਾ ਦੇ ਤੂੰ। ਲਵਾਵਾਂ ਕਿ ਲਾ ਲੇਗਾ ਆਪੇ? ਹੈਂ? ਚਲੋ ਜੀ, ਇੱਧਰ ਮੈਂ ਪਹਿਲਾਂ ਸਵੇਰੇ ਨਾ ਸੁਨੇਹਾ ਘੰਟਾ ਲਾਇਆ ਰਸੋਈ 'ਚ, ਬਾਹਲਾ ਹੋਇਆ ਪਿਆ ਸੀ। ਸਾਰੀ ਕਾਂਸ ਸਾਫ਼ ਕਰੀ, ਇੱਥੋਂ ਵਾਧੂ ਘਾਟੂ ਸਮਾਨ ਚੱਕਿਆ, ਹਜੇ ਨੀਚੇ ਸਾਫ਼ ਕਰਨ ਵਾਲਾ ਰਹਿ ਗਿਆ। ਇਹ ਮੈਂ ਗਰਮ ਪਾਣੀ ਲਾਇਆ ਹੋਇਆ, ਗਰਮ ਪਾਣੀ ਨਾਲ ਸਾਫ਼ ਕਰਾਂਗੇ ਇੱਥੇ, ਕਿਉਂ ਮਾੜਾ ਮੋਟਾ ਥੰਦਾ ਥੁੰਦਾ ਘਿਓ ਘੂ ਡੁੱਲਦਾ ਰਹਿੰਦਾ। ਉੱਪਰੋਂ ਸਾਰਾ ਨਿਮੇੜਤਾ ਆਪਾਂ ਨੇ, ਵਾਧੂ ਘਾਟੂ ਸਮਾਨ ਚੱਕਤਾ। ਤੇ ਕੱਪੜੇ ਲਾਉਣੇ ਨੇ ਅੱਜ ਮਸ਼ੀਨ। ਇੱਧਰ ਆਪਾਂ ਤੁਹਾਨੂੰ ਬੁਟੀਕ ਦਾ ਚੇਂਜਸ ਕਰਤਾ ਥੋੜ੍ਹਾ ਜਿਹਾ। ਦੇਖੋ ਇੱਧਰ ਆਪਾਂ ਇਸ ਤਰ੍ਹਾਂ ਇੱਧਰ ਗੱਦੇ ਲਾ ਲਏ, ਜਿਹੜਾ ਮੈਂ ਗੱਦਾ ਲਿਆਂਦਾ ਇੱਕ ਲਾ ਲਿਆ, ਪਰ ਮੈਥੋਂ ਗਲਤੀ ਹੋ ਗਈ, ਮੈਂ ਇੱਕ ਹੋਰ ਲਿਆਉਣਾ ਤੇ ਇੱਕ ਆਪਾਂ ਮੂਹਰੇ ਉਹੀ ਪੁਰਾਣਾ ਹੀ ਲਾ ਲਿਆ। ਕੋਈ ਨਾ, ਜਦੋਂ ਹੁਣ ਇੱਕ ਦੋ ਦਿਨਾਂ 'ਚ ਫੇਰ ਗਏ ਨਾ ਮੰਡੇ ਜਾਂ ਫੇਰ ਉਹਦੇ ਲੈ ਕੇ ਆਵਾਂਗੇ ਇੱਕ ਹੋਰ। ਇਸ ਤਰ੍ਹਾਂ ਬਣਾ ਲਿਆ। ਹੁਣ ਇੱਥੇ ਬੈਠ ਕੇ ਵੀਡੀਓ ਬਣਾਉਣੀ ਸੌਖੀ ਆ, ਖੜ੍ਹ ਕੇ ਮੈਨੂੰ ਔਖਾ ਲੱਗਦਾ ਤੀ। ਤੇ ਆਪਾਂ ਪ੍ਰੈਸ ਵਾਲਾ ਟੇਬਲ ਲਾ ਲਿਆ ਜੀ ਇੱਧਰ। ਇੱਥੇ ਆਪਣਾ ਪਲੱਗ ਹੈ, ਇੱਥੋਂ ਇੱਧਰ ਇੱਧਰ ਪ੍ਰੈਸ ਹੋ ਜੂਗੀ, ਫਿਰ ਉੱਧਰ ਵਿੱਚ ਵਿਚਾਲੇ ਇੱਧਰ ਗੱਦਾ ਤੀ, ਉੱਧਰ ਜਗ੍ਹਾ ਥੋੜ੍ਹੀ ਤੀ, ਤਾਂ ਕਰਕੇ ਔਖਾ ਤੀ। ਹੁਣ ਨਾਲੇ ਇੱਧਰੋਂ ਮੂਹਰੋਂ ਖੁੱਲ੍ਹ ਗਿਆ ਥਾਂ ਬੈਠਣ ਖੜ੍ਹਨ ਨੂੰ, ਹੈ ਨਾ। ਤੇ ਸਵੇਰ ਦੀ ਮੈਂ ਪਹਿਲਾਂ ਕੁਛ ਕੁ ਰਾਤ ਕਰਿਆ ਇਹਦਾ ਕੰਮ, ਕੁਛ ਕੁ ਸਵੇਰੇ ਕਰਿਆ। ਰਾਤ ਵੀ ਮੈਨੂੰ 10 ਵੱਜ ਗਏ ਉਰੇ। ਤੇ ਹੁਣ ਸਵੇਰੇ ਫੇਰ ਨਾਲੇ ਮੈਂ ਰਸੋਈ ਸਾਫ਼ ਕਰੀ ਆ, ਨਾਲੇ ਇੱਧਰ ਨਾਲੇ ਭਾਂਡੇ ਭੂੰਡੇ ਮਾਂਜ ਤੇ ਹੁਣ ਮੈਂ ਇਕੱਲਾ ਵਿਹੜਾ ਸੁੰਬਰਨ ਵਾਲਾ ਰਹਿ ਗਿਆ। ਉਹ ਮੈਂ ਕਿਹਾ ਇਹਨਾਂ ਨੂੰ ਗੱਡੀਆਂ ਗੁੱਡੀਆਂ ਲਾ ਦੇਣ ਦੇ ਸੈੱਟ ਕਰਕੇ। ਇੱਧਰ ਨਾਲੇ ਆਪਣੀਆਂ ਲੈਸਾਂ ਇੱਥੋਂ ਆਈਂ ਨਿਕਲ ਜਾਣਗੀਆਂ, ਫਿਰ ਉਹ ਬਾਹਲੀ ਉਹ ਹੋਇਆ ਪਿਆ ਸੀ। ਚਲੋ ਜੀ, ਹੁਣ ਮੈਂ ਸੂਟਾਂ ਦੀ ਵੀਡੀਓ ਹੈ ਜਿਹੜੀ ਅਪਲੋਡ ਕਰਦੀ ਹਾਂ। ਇਸ ਤਰ੍ਹਾਂ ਦੇਖੋ, ਆਪਣਾ ਇੱਥੇ ਟੇਬਲ ਲੱਗ ਗਿਆ, ਕਈ ਵਾਰ ਇੱਥੇ ਕੋਈ ਚੀਜ਼ ਧਰਨੀ ਪੈਂਦੀ ਹੈ। ਇੱਧਰ ਹਜੇ ਕੁਰਸੀਆਂ ਆਪਾਂ ਨੇ ਇਕੱਠੀਆਂ ਕਰਤੀਆਂ, ਜਦੋਂ ਲੋੜ ਹੋਇਆ ਕਰੂ ਉਦੋਂ ਕੱਢ ਲਿਆ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਪਿੰਦਰ ਨਾਲ ਪਹਿਲਾਂ ਮੈਂ ਗੱਡੀ ਲਵਾ ਦਾਂ, ਫੇਰ ਕਰਨ ਲੱਗਦੀ ਹਾਂ ਵੀਡੀਓ ਨੂੰ। ਆਹ ਮੂਹਰੋਂ ਸਮਾਨ ਤਾਂ ਚੱਕ ਦਿੰਦਾ, ਗੱਡੀ ਦੇ ਕੱਪੜੇ ਸਿੱਟੇ ਪਏ ਨੇ।
ਖੜੋ ਜਾ, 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 ਖੜੋ ਜਾ। ਆ ਰੇਤਾ ਕਿੰਨਾ ਪਿਆ ਪਿਆ ਇਹ 'ਚ ਦੇਖੀ ਮੂਹਰੇ। ਇਹਨੂੰ ਆਹ ਕੁੜੀ ਨੇ ਉਹ ਸਿੱਟਤਾ ਬੈਡਾਂ ਦੇ, ਇਹਨੂੰ ਸਾਫ਼ ਕਰਨ ਵਾਲੀ ਤੀ ਰੇਤਾ ਝਾੜ ਕੇ, ਕਦੇ ਕਵਰ ਤਾਂ ਪਾਉਂਦੇ ਨਹੀਂ, ਕਿੱਦੇ ਦੀ ਕੱਢੀ ਐ। ਮੈਂ ਮਾਰੂੰ ਤੇਰੇ। ਮੈਂ ਆਪਦਾ ਕੰਮ ਕਰ ਲਾਂ, ਲਾ ਲੇਗਾ? ਚੱਲ ਫਿਰ ਛੇਤੀ ਮੋੜ। ਹਾਏ ਪਿੰਦਰ, ਮਾੜਾ ਜਿਹਾ ਤਾਂ ਦੇਖ ਲਾ, ਸਾਰਾ ਤੌਲੀਆ ਸੌਲ ਡੱਕਤਾ ਰੇਤੇ ਨਾਲ। ਹੁਣ ਤਾਂ ਉਹ ਪਰਾਂ ਵਾਲੀਆਂ ਪਾਥੀਆਂ ਵੀ ਇਕੱਠੀਆਂ ਕਰ ਦਿੰਦੇ, ਉੱਥੇ ਵੀ ਧੁੱਪ ਪੈਂਦੀ ਆ, ਹਨਾ? ਕੱਲ੍ਹ ਨੂੰ ਉੱਥੇ ਉਹ ਕਰ, ਇਹਨੂੰ ਐਂ ਜਾਂ ਤਾਂ ਬੱਠਲ 'ਚ ਪਾ ਕੇ ਲੈ ਜਾ। ਗਾਹਾਂ ਹੀ ਲੈ ਗਿਆ ਪਾਪਾ ਮੇਰਾ। ਇਹ ਸਾਰੀ ਉਹ ਖਾਲੀ ਗਿੱਲੀ ਹੋ ਜਾਂਦੀ ਆ, ਫਿਰ ਸਕੂਟਰੀ ਦੇ ਟਾਇਰ ਲਿਬੜ ਲਿਬੜ ਆਉਂਦੇ ਨੇ। ਇਸੇ 'ਚ ਹੀ ਪਾ ਕੇ ਲੈ ਜੀਂ, ਵਿਹਲਾ ਕਰ ਲਈਂ। ਥੋੜ੍ਹਾ ਜਿਹਾ ਤਾਂ ਹੁੰਦਾ। ਇਧਰੋਂ ਕੱਚੇ ਚੋਂ ਮੋੜ ਲੈਂਦਾ, ਮੈਂ ਤਾਂ ਹੀ ਤਾਂ ਸੁੰਬਰਿਆ ਨਹੀਂ ਸੀ, ਮੈਂ ਫਿਰ ਵਿਹੜਾ ਪੱਟੇਗਾ ਤੂੰ। ਮੈਂ ਮਾੜਾ ਜਿਹਾ ਝਾੜੂ ਮਾਰਦਾ ਗੱਡੀ ਥੱਲੋਂ, ਫੇਰ ਨਹੀਂ ਇੱਥੇ ਮੈਂ ਨਹੀਂ ਪਤਾ ਹੁਣ ਆਪਾਂ ਤਾਂ 15 ਦਿਨ ਨਾ ਕੱਢੀਏ। ਇਹਦਾ ਮੈਂ ਰੇਤਾ ਜਿਹਾ ਝਾੜ ਦੇ, ਫਿਰ ਮੈਂ ਕਵਰ ਪਵਾ ਦੂੰ ਤੇਰੇ ਨਾਲ। ਅੱਜ ਸਹੀ ਜਮਾ ਸੈੱਟ ਲੱਗੀ ਆ। ਗੱਲ ਕਰ, ਲਾਂਘਾ ਤਾਂ ਨਹੀਂ ਰਿਹਾ ਮਗਰ ਦੀ ਜੇ ਸੁੱਚ ਦੱਬਣੀ ਹੋਊ। ਚੱਲ ਉਧਰੋਂ, ਚੱਲ ਹੁਣ ਤਾਂ ਕੀ ਦੱਬਣਾ। ਚੱਲ। ਚਲੋ ਜੀ, ਟਾਈਮ 3:30 ਹੋ ਗਏ। ਕੱਪੜਿਆਂ ਦੀਆਂ ਧੋ ਧੋ ਤਾਰਾਂ ਭਰਤੀਆਂ। ਇੱਕ ਤਾਰ ਪਰਾਂ ਵਾਲੀ ਤਾਂ ਪਹਿਲਾਂ ਉਧਰ ਪਹਿਲਾਂ ਧੁੱਪ ਹੁੰਦੀ ਆ, ਉਧਰ ਪਾਤੇ ਸੁੱਕ ਗਏ। ਇਹ ਹੁਣ ਜੇ ਸੁੱਕ ਗਏ ਠੀਕ ਆ, ਨਹੀਂ ਇਹਨਾਂ ਨੂੰ ਸਵੇਰੇ ਲਾ ਦਾਂਗੇ। ਇੱਧਰ ਸੈਫੀ ਪ੍ਰਧਾਨ ਜੀ ਸਾਡਾ। ਸੈਫੀ ਜੀ, ਕੈਸੇ ਹੋ? ਆ ਦੇਖੋ ਪ੍ਰਧਾਨ ਬਣਿਆ ਬੈਠਾ ਹੈ। ਤੇ ਇੱਧਰ ਪੀਤੀ ਦੇ ਮੈਂ ਤੇਲ ਤੂਲ ਲਾਇਆ ਤੀ ਸਿਰ ਤੇ, ਧੁੱਪੇ ਬੈਠ ਕੇ ਉੱਥੇ ਛੱਡ ਗਈ ਸਾਰਾ ਕੁਛ ਨੇ। ਤੇ ਹੁਣ ਮੈਂ 3:30 ਵਜੇ ਕਹਿੰਦੇ ਗੰਢਿਆਂ ਵਾਲੇ ਪਰੌਂਠੇ ਬਣਾ ਕੇ ਦੇ ਦੁਪਹਿਰੇ ਦੁਪਹਿਰੇ। ਤੇ ਆਪਾਂ ਨੇ ਬਣਾਏ ਤੇ ਜੀ ਪਰੌਂਠੇ। ਹੁਣ ਮੈਂ ਗਾਜਰਾਂ ਮਟਰਾਂ ਦੀ ਦਾਲ ਹੈ ਨਾਲ ਉਹਦੇ ਧਰ ਹੀ ਦਿੰਦੀ ਹਾਂ, ਸ਼ਾਮ ਨੂੰ ਫਿਰ ਬਾਹਲਾ ਲੇਟ ਹੋ ਜਾਂਦੇ ਹਾਂ ਅਸੀਂ। ਹੌਲੀ ਹੌਲੀ ਰਿੱਝੀ ਜਾਊਗੀ ਇਹ। ਧੁੱਪੇ ਬੈਠੀਆਂ ਬੈਠੀਆਂ ਨੇ ਮਾਵਾਂ ਧੀਆਂ ਨੇ ਗਾਜਰਾਂ ਮਟਰ ਕੱਢ ਲਏ, ਨਾਲੇ ਚੀਰ ਲਿਆ। ਪਹਿਲਾਂ ਮੈਂ ਕਾਣ ਸਾਫ਼ ਕਰਦੀ ਹਾਂ, ਸਵੇਰੇ ਸਾਫ਼ ਕਰੀ ਤੀ, ਦੇਖੋ ਉਹੀ ਕੁਛ ਫੇਰ ਕਰਿਆ ਪਿਆ। ਮੈਸਾਂ ਖੋਲ੍ਹ ਕੇ ਲਿਆਈਏ? ਆ ਜਾ, ਮੈਸਾਂ ਖੋਲ੍ਹ ਕੇ ਲਿਆਈਏ। ਆ ਗਿਆ, ਦੇਖ। ਸੈਫੀ ਨੂੰ ਵੀ ਪਤਾ ਵੀ ਟਾਈਮ ਹੋ ਗਿਆ ਮੱਝਾਂ ਦਾ। ਸੰਨੀ ਮੈਂ ਪਹਿਲਾਂ ਪਾਤੀ ਸੀ ਵਿੱਚ ਦੀ, ਮੈਨੂੰ ਜਦੋਂ ਟਾਈਮ ਮਿਲਿਆ।
ਪਤਾ ਨਹੀਂ ਕੀ ਕਰੀ ਜਾਂਦੇ ਨੇ ਅੰਦਰ, ਸੁਣਦੀ ਨਹੀਂ। ਸੈਫੀ ਵੀ ਮੁੜਿਆ ਵੀ ਉਹ ਤਾਂ ਆਈ ਨਹੀਂ। ਆ ਦੇਖੋ ਜੀ, ਇੱਥੇ ਪਿੰਦਰ ਨੇ ਜਮਾਂ ਗੱਡੀ ਸੈੱਟ ਕਰਕੇ ਲਾਤੀ। ਐਂ ਜੇ ਉਧਰ ਨੂੰ ਮੂੰਹ ਕਰਕੇ ਲਾਉਂਦੇ ਤਾਂ ਇੱਧਰੋਂ ਵੀ ਥਾਂ ਜ਼ਿਆਦਾ ਰੁਕਦੀ ਆ, ਉਧਰ ਨਾਲੇ ਸੱਤ ਥੱਲੇ ਆ ਗਈ। ਇੱਥੋਂ ਹੁਣ ਥੋੜ੍ਹੀ ਜਿਹੀ ਬਾਹਰੇ ਆ, ਚੱਲ ਇੰਨੀ ਕੁ ਨਾਲ ਤਾਂ ਕੀ ਹੁੰਦਾ। ਕਵਰ ਪਾਤਾ ਆਪ, ਹਵਾ ਵਾਲਾ ਪੰਪ ਨਹੀਂ ਧਰਿਆ। ਸੈਫੀ ਉਹ ਤਾਂ ਆਉਂਦੇ ਨਹੀਂ ਭਾਈ, ਆਪੇ ਹੀ ਖੋਲ੍ਹ ਕੇ ਲਈਏ। ਪਿੰਦਰ, ਇੰਨਾ ਕੀ ਸੀਸਾ ਸੁਰਮਾ ਹੋਣ ਲੱਗ ਜਾਂਦਾ ਅੰਦਰ। ਸੈਫੀ ਵੀ ਮੁੜਿਆ ਮੇਰੇ ਨਾਲ। ਚੱਲ।
ਕਿੱਥੇ ਜਾਣਾ ਹੈ?
ਮੈਸਾਂ ਨੀ ਖੋਲ੍ਹ ਕੇ ਲਿਆਉਣੀ? ਬਸ ਖੁਲ੍ਹਾ ਲਿਆ, ਫਿਰ ਪੀ ਲਈ ਆ ਕੇ। ਉਹ ਤਾਂ ਭੈਣ ਜੀਆਂ ਔਖੀਆਂ ਹੋ ਰਹੀਆਂ ਨੇ ਵੀ ਆਈ ਨਹੀਂ, ਪਹੁੰਚੇ ਨਹੀਂ ਕੋਈ। ਦੇਖੀ, ਮੈਂ ਤਾਂ ਤੈਨੂੰ ਬੋਲ ਮਾਰਿਆ ਤੀ, ਕੱਟੀ ਰਿੰਗਣ ਲੱਗ ਗਈ ਵੀ ਆ ਜਾਓ। ਛੱਡ, ਮੈਂ ਛੱਡਾਂ। ਹਾਂ, ਤੇਰੇ ਤਾਂ ਨਾਭਾ ਆਕੜ ਗਿਆ। ਕਿੱਥੇ ਜਾਣਾ? ਆਹ ਦੇਖ ਲੈ ਕਿਵੇਂ ਲੱਗੀ ਆ ਖੁਰਗੋ ਕਰਨ। ਗੋਭੀ ਵਾਲੇ ਪਕੌੜੇ ਨੂੰ ਕੱਚੇ ਕਰ ਕਰ ਰੱਖਣੇ ਪੈਂਦੇ ਨੇ, ਇਹਨਾਂ ਦਾ ਚੰਗਾ ਸੈੱਟ ਕਰਨੇ ਪੈਂਦੇ ਨੇ, ਫਿਰ ਫਟਾਫਟ ਚੱਲਦੀਆਂ ਨੇ। ਖੜ ਜੋ, ਹੱਥ ਨਾ ਵੱਢ ਦੀਂ ਭੈਣੇ, ਸਿਆਲ ਦਾ ਮਹੀਨਾ। ਕੀ ਮਰਦੀ ਐ? ਉਹ ਫੇਰ ਵਗ ਗਿਆ ਥੱਲੇ, ਉਹਦਾ ਉੱਥੇ ਵਾਢੇ ਜੇ।
ਮੁੜ ਗਈ।
ਚੱਲ ਵੀ, ਚੱਲ ਵੀ, ਚੱਲ ਵੀ, ਇਹਨੂੰ ਤਾਂ ਫੜ ਕੇ ਲੈ ਜਾਣੇ। ਫੇਰ ਇੱਥੋਂ ਟੱਪ ਗਈ। ਖੜ ਜਾ, ਖੜ ਜਾ। ਇਹ ਤਾਂ ਬੜੀ ਨਾ ਸਿੱਧੀਆਂ, ਸਿੱਧੀਆਂ, ਸਿੱਧੀਆਂ। ਡੱਕੇ ਡਾਲੇ ਨਾ ਖਾਇਆ ਕਰੋ। ਚੱਲ, ਚੱਲ, ਤੂੰ ਮੈਂ ਤੈਨੂੰ ਮੁੜ ਜਾ ਕੇ ਉੱਧਰੋਂ ਮੋੜ ਲਈ। ਚੱਲ। ਤੂੰ। ਖਾ ਦੇ ਨਾ ਵੀ ਯਾਰ। ਨਹੀਂ, ਹੁਣ ਜਾ ਕਰਾ ਲਈ, ਕਿਉਂ ਪੀਜ਼ਾ ਖਾਂਦੀ ਫਿਰਦੀ ਹੈ? ਬਾਹਰ ਜਾ, ਬਾਹਰ ਜਾ, ਬਾਹਰ ਜਾ। ਆਪਣੀ ਆਪਣੀ ਸੀਟ ਤੇ ਆ ਜਾ ਜੀ, ਇੱਧਰ ਆ ਜਾ, ਆਪਦੇ ਵਾਲੇ ਪਾਸੇ ਇੰਨਾ ਪਾਇਆ ਪਿਆ, ਮਾੜੀ ਨਹੀਂ ਕਾਲੀ ਹੈ। ਆ ਜਾ। ਤੂੰ ਨਾ ਕਾਲੀ ਜੀ ਦੇ ਮਗਰ ਲੱਗ ਕੇ ਭੱਜਿਆ ਕਰ, ਊਂ ਆਪਦਾ ਢੂਆ ਕਟਾ ਲੈਣੀ ਹੈ।
ਚਲੋ ਜੀ, ਮੱਝਾਂ ਆਪਾਂ ਬੰਨ੍ਹਤੀਆਂ। ਹੁਣ ਮੈਂ ਇੱਧਰ ਮਨੀ ਪਲਾਂਟ ਵੀ ਧੋਣ ਵਾਲਾ, ਪਾਣੀ ਪਾਉਣ ਵਾਲਾ। ਚਲੋ, ਤੇ ਪਿੰਦਰ ਨੂੰ ਚਾਹ ਦੇਤੀ, ਸਬਜ਼ੀ ਆਪਾਂ ਨੇ ਰੱਖਤੀ। ਹੁਣ ਨਾ ਦਿਨ ਛੋਟੇ ਨੇ, ਬਸ ਹੁਣ ਤਾਂ ਇਹੀ ਕਰਨਾ ਕਿ ਪਿਆ ਕਰੂਗਾ ਵੀ ਜਦੋਂ ਟਾਈਮ ਲੱਗਿਆ ਉਹਦੀ ਸਬਜ਼ੀ ਰੱਖ ਦਿਓ, ਹੌਲੀ ਹੌਲੀ ਆਪੇ ਬਣ ਜਾਂਦੀ ਹੈ। ਬਸ ਹੁਣ ਮੈਂ ਭਾਂਡੇ ਮਾਂਜਦੀ ਹਾਂ ਤੇ ਆਪਾਂ ਬਲੌਗ ਦੇਖਦੇ ਹਾਂ ਤੇ ਉਧਰ ਸੂਟਾਂ ਦਾ ਕੰਮ ਹੈ ਥੋੜ੍ਹਾ ਜਿਹਾ। ਆਪਾਂ ਇਸ ਵੀਡੀਓ 'ਚ ਹੀ ਸਵੇਰੇ ਦਿਖਾਤਾ ਸੀ ਤੁਹਾਨੂੰ ਬੁਟੀਕ ਆਪਣਾ। ਹੁਣ ਆਪਾਂ ਨੇ ਇੱਦਾਂ ਬਣਾ ਲਿਆ, ਤੁਸੀਂ ਦੱਸਿਓ ਵੀ ਵਧੀਆ ਇਸ ਤਰ੍ਹਾਂ ਠੀਕ ਹੈ ਨਾ। ਇੱਧਰ ਸਾਨੂੰ ਪ੍ਰੈਸ ਕਰਨ 'ਚ ਵੀ ਦਿੱਕਤ ਆ ਰਹੀ ਤੀ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।